ਤੋਂ ਇਹ ਕਾਹਦੇ ਸੰਬੰਧ ਵਿੱਚ ਸਜਾਇਆ ਗਿਆ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਹੇਤਮਪੁਰਾ ਤੋਂ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਜੀਆਂ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜੋ ਨਗਰ ਕੀਰਤਨ ਸਜਾਏ ਜਾਂਦੇ ਹਨ, ਇਸ ਸਾਲ ਵੀ ਸਜਾਇਆ ਗਿਆ। ਬਹੁਤ ਸੰਗਤਾਂ ਦੇ ਭਾਰੀ ਇਕੱਠ ਦੇ ਨਾਲ ਅਨੇਕਾਂ ਨਗਰਾਂ ਦੇ ਵਿੱਚੋਂ ਦੀ ਹੁੰਦਾ ਹੋਇਆ ਇਹ ਨਗਰ ਕੀਰਤਨ ਜਨਮ ਸਥਾਨ ਬਾਬਾ ਜੀਵਨ ਸਿੰਘ ਸਾਹਿਬ ਜੀਆਂ ਦੇ ਸਥਾਨ ਤੇ ਗੱਗੋਮਾਹਲ ਵਿਖੇ ਪਹੁੰਚਦਾ ਹੈ। ਬਹੁਤ ਸੰਗਤਾਂ ਦੇ ਵਿੱਚ ਉਤਸ਼ਾਹ ਹੈ। ਹਰ ਸਾਲ ਸੰਗਤਾਂ ਬੜੇ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਦੀਆਂ ਹਨ, ਸਤਿਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਕਿਰਪਾ ਕਰੋ ਮਹਾਰਾਜ, ਚੜ੍ਹਦੀਆਂ ਕਲਾ ਕਰੇ ਸਾਰੀਆਂ ਸੰਗਤ ਤੇ, ਇਸੇ ਤਰ੍ਹਾਂ ਹੋਰ ਵੀ ਉਤਸ਼ਾਹ ਵਧਾਉਣ, ਨਗਰ ਖੇੜੇ ਦਾ ਭਲਾ ਕਰਨ, ਮਾਲ ਮਨੁੱਖੀ ਜੀਵਾਂ ਤੇ ਫਸਲਵਾੜੀ ਤੇ ਸਤਿਗੁਰੂ ਮਿਹਰ ਕਰਨ। ਬਾਬਾ ਜੀਵਨ ਸਿੰਘ ਸਾਹਿਬ ਜੀ ਹਰ ਹਰੇਕ ਪ੍ਰਾਣੀ ਨੂੰ ਬਾਣੀ ਅਤੇ ਬਾਣੇ ਦੇ ਧਾਰਨੀ ਹੋਣ ਦੀ ਸਮਰੱਥਾ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਨਗਰ ਕੀਰਤਨ ਸਜਾਇਆ ਗਿਆ, ਕਿੱਥੇ ਕਿੱਥੋਂ ਸਜਾਇਆ ਗਿਆ ਤੇ ਕਾਹਦੇ ਸੰਬੰਧ ਵਿੱਚ ਸਜਾਇਆ?
ਇਹ ਸਜਾਇਆ ਗਿਆ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਦੇ ਖੁਸ਼ੀ ਵਿੱਚ ਜਨਮ ਸਥਾਨ ਤੋਂ ਹਰ ਸਾਲ ਪਿੱਛੋਂ ਪਿੰਡ ਹੇਤਮਪੁਰੇ ਦੀਆਂ ਸੰਗਤਾਂ ਦੇ ਸੰਯੋਗ ਦੇ ਨਾਲ ਜਾਂਦਾ। ਬਾਬਾ ਬਲਦੇਵ ਸਿੰਘ ਝੂਰਾ ਅਨੰਦਪੁਰ ਸਾਹਿਬ ਵਾਲੇ ਹਰ ਸਾਲ ਪਿੱਛੋਂ ਬਾਬਾ ਅਵਤਾਰ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ ਪਿੰਡ ਹੇਤਮਪੁਰੇ ਦੀਆਂ ਸੰਗਤਾਂ ਦੇ ਸੰਯੋਗ ਦੇ ਨਾਲ ਨਗਰਾਂ ਵਿੱਚੋਂ ਦੀ ਹੁੰਦਾ ਹੋਇਆ ਪਿੰਡ ਹੇਤਮਪੁਰੇ ਤੋਂ ਮੰਝ, ਕੱਕੜ, ਰਾਣੀਆਂ, ਡੱਗ ਤੂਰ, ਗੁਰਦੁਆਰਾ ਦਮਦਮਾ ਸਾਹਿਬ ਤੋਂ ਜਿਨ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦਿੱਲੀ ਤੋਂ ਅਨੰਦਪੁਰ ਸਾਹਿਬ ਸੀਸ ਲਿਆਏ ਨੇ, ਉਹਨਾਂ ਦੀ ਬਹੁਤ ਵੱਡੀ ਕੁਰਬਾਨੀ, ਉਹਨਾਂ ਦੀ ਕੁਰਬਾਨੀ ਨੂੰ ਯਾਦ ਰੱਖਦੇ ਹੋਏ ਸਾਰੀਆਂ ਸੰਗਤਾਂ ਵੱਧ ਤੋਂ ਵੱਧ ਬਾਬਾ ਜੀਵਨ ਸਿੰਘ ਜੀ ਦੀ ਪਾਲਕੀ ਦੀ ਰੌਣਕ ਵਧਾਇਆ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ। ਜਿਨ੍ਹਾਂ ਨੇ ਚਮਕੌਰ ਦੀ ਗਲੀ 'ਚ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਗੁਰੂ ਕਲਗੀਧਰ ਪਾਤਸ਼ਾਹ ਦੀਆਂ ਫੌਜਾਂ ਦੇ ਨਾਲ ਚਮਕੌਰ ਦੀ ਗਲੀ 'ਚ ਸ਼ਹੀਦੀ ਪ੍ਰਾਪਤ ਕੀਤੀ ਆ, ਉਹਨਾਂ ਦੀ ਕੁਰਬਾਨੀ ਨੂੰ ਯਾਦ ਰੱਖਦੇ ਹੋਏ ਸਾਰੀਆਂ ਸੰਗਤਾਂ ਸਾਲ ਪਿੱਛੋਂ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਦਿਹਾੜੇ ਤੇ ਵੱਧ ਤੋਂ ਵੱਧ ਖੁਸ਼ੀਆਂ ਮਨਾਉਣ ਦੀ ਕਿਰਪਾਲਤਾ ਕਰਿਆ ਕਰੋ। ਇਹ ਗੱਗੋ ਮਾਲ ਹਰ ਸਾਲ ਪਿੱਛੋਂ ਪਿੰਡ ਹੇਤਮਪੁਰੇ ਦੀਆਂ ਸੰਗਤਾਂ ਨਗਰ ਕੀਰਤਨ ਪਾਲਕੀ ਸਾਹਿਬ ਖੜਦੀਆਂ ਨੇ ਦਮਦਮਾ ਸਾਹਿਬ ਤੋਂ ਹੋ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।